ਆ ਕੀ ਕਰਨ ਲੱਗ ਜਾਂਦਾ? ਰੁੜਨ ਲੱਗ ਜਾਂਦਾ।
ਪਿੱਛੇ ਦੇ ਕੀ ਹੋ ਗਿਆ?
ਕੀ ਹੋਇਆ? ਕੀ ਹੋਇਆ?
ਓਏ, ਆ ਕੀ ਓਏ? ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਜੀ ਯਤੀਸ਼ ਕਲੇਰ ਦੇ ਨਿਊ ਵਲੌਗ ਦੇ ਵਿੱਚ। ਤੇ ਅੱਜ ਥੋੜਾ ਰੈਸਟ ਕਰ ਰਹੇ ਸੀ ਸਵੇਰ ਦੇ, ਰਾਤੀ ਜਾਗਰਣ ਸੀਗਾ ਤੇ ਕੱਲ ਦਿਨੇ ਗਰਮੀ ਬਹੁਤ ਸੀ, ਇਸ ਕਰਕੇ ਥਕਾਵਟ ਬਹੁਤ ਹੋਈ ਸੀਗੀ ਤੇ ਰੈਸਟ ਕਰਨੀ ਹੋਇਆ। ਤੇ ਅੱਜ ਫਿਰ ਟੋਟਲ ਡੇ, ਫੁੱਲ ਡੇ ਅੱਜ ਰੈਸਟ ਕੀਤਾ ਅੱਜ। ਹੁਣ ਆਪਾਂ ਉੱਠੇ ਆ, ਦੁਪਹਿਰੇ ਉੱਠੇ ਸੀ, ਰੋਟੀ ਪਾਣੀ ਖਾ ਕੇ ਫੇਰ ਪੈ ਗਏ ਸੀਗੇ, ਸੌਂ ਗਏ ਸੀਗੇ। ਤੇ ਇਸ ਟਾਈਮ ਟਾਈਮ ਹੋ ਗਿਆ ਹੈਗਾ ਆ 4:45 ਹੋ ਗਏ ਆ। ਤੇ ਹੁਣ ਸ਼ੁਰੂਆਤ ਕੀਤੀ ਆਪਾਂ ਬਲੌਗ ਬਣਾਉਣ ਦੀ। ਇੱਧਰ ਬੈਠੇ ਆ ਮੰਮੀ ਜੀ ਹੁਣੀ। ਹਾਂ ਮੰਮੀ, ਕਿੱਦਾਂ, ਸਿਹਤ ਠੀਕ ਆ? ਅੱਛਾ ਅੱਛਾ। ਹੁਣ ਆਪਾਂ ਬਾਜ਼ਾਰ ਜਾ ਰਹੇ ਆ, ਕੋਈ ਸਬਜ਼ੀ ਵਗੈਰਾ ਦੇਖ ਕੇ ਆਉਂਦੇ ਹਾਂ, ਕੋਈ ਕੀ ਬਣਾਉਣਾ ਅੱਜ। ਉੱਥੇ ਜਾ ਕੇ ਪਲਾਨ ਹੋਊਗਾ, ਦੇਖ ਕੇ ਪਤਾ ਲੱਗੂ ਕੀ ਬਣੂਗਾ। ਬਾਹਰ ਤੋਂ ਵਾਪਸ ਆ ਗਏ ਆ ਜੀ, ਸਬਜ਼ੀ ਲੈਣ ਗਏ ਸੀ ਪਰ ਪਸੰਦ ਆਈ ਨਹੀਂ ਸਬਜ਼ੀ, ਇਸ ਕਰਕੇ ਅੱਜ ਆਪਣੇ ਬਣ ਰਹੀ ਹੈ ਨਿਊਟਰੀ। ਇਹ ਸਾਰੇ ਵਧੀਆ ਤਰੀਕੇ ਨਾਲ ਖਾ ਲੈਂਦੇ, ਖੁਸ਼ ਹੋ ਗਏ ਸਾਰੇ। ਕੱਪੜੇ ਪਾਏ ਆ, ਦਿਖਾ ਲਦਾ। ਇਹ ਤਾਂ ਗੰਦੇ ਆ ਯਾਰ। ਇੱਧਰ ਆਪਾਂ ਲੱਸੀ ਲਿਆ ਕੇ ਰੱਖੀ ਸੀ ਫਰਿੱਜ 'ਚ ਦੁਪਹਿਰੇ, ਤੇ ਹੁਣ ਗਰਮੀ ਬਹੁਤ ਆ, ਬਾਜ਼ਾਰੋਂ ਆ ਕੇ ਲੱਗਣ ਦੀ, ਤਾਂ ਹੁਣ ਆਪਾਂ ਪੀ ਰਹੇ ਹਾਂ ਲੱਸੀ। ਬਹੁਤ ਟੇਸਟੀ ਹੁੰਦੀ ਹੈ, 10 ਰੁਪਏ ਦਾ ਪੈਕਟ ਵੇਰਕਾ ਦਾ ਸਵੀਟ ਲੱਸੀ। ਲਓ ਜੀ, ਇੱਧਰ ਯਤੀਸ਼ ਕੁਮਾਰ ਦੀ ਵੀ ਤਿਆਰੀ ਆ ਜੀ।
ਗਾਇਸ, ਹੁਣ ਮੈਂ ਚੱਲਾਂ ਆ ਗੇੜੀ ਲਾਉਣ, ਪਿੱਛੇ vansh ਤੇ ਮਾਨ ਵੀ ਆ। Hey guys, good evening guys. ਅੱਜ ਪੇਪਰ ਸੀਗਾ, ਜਿਹੜਾ ਤੁਹਾਨੂੰ ਮੈਂ ਦੱਸਿਆ ਹੈਗਾ ਕਿ ਦੋ ਇਕੱਠੇ ਪੇਪਰ ਆ, ਫਿਜ਼ੀਕਲ ਐਜੂਕੇਸ਼ਨ ਤੇ ਕੰਪਿਊਟਰ ਦਾ। ਗਾਇਸ, ਦੋਵੇਂ ਪੇਪਰ ਹੋ ਗਏ, ਇਕੱਠੇ ਹੀ ਸੀਗੇ, ਹੋ ਚੁੱਕੇ ਆ। ਤੇ ਹੁਣ ਕੱਲ ਪੰਜਾਬੀ ਦਾ ਐਗਜ਼ਾਮ ਆ ਤੇ ਮੈਂ ਤਿਆਰੀ ਕਰਕੇ ਹਟਿਆ ਆ ਤੇ ਹੁਣ ਮੈਂ ਬੈਠਾ ਆ ਤੇ ਥੋੜੀ ਬ੍ਰੇਕ ਲਈ ਆ। ਮੈਂ ਤੇ ਪਾਪਾ ਜੀ ਬੈਠੇ ਆ ਸੈਟਅਪ 'ਚ ਏਸੀ ਲਾ ਕੇ। ਗਾਇਸ, ਅੱਜ ਕੱਲ ਗਰਮੀ ਬਹੁਤ ਹੋ ਰਹੀ ਆ। ਕੱਲ ਗਾਇਸ ਬਹੁਤ ਗਰਮੀ ਸੀਗੀ, ਕੱਲ ਨੀਂਦ ਹੀ ਨਹੀਂ ਆਉਂਦੀ ਸੀਗੀ, ਹਨਾ ਪਾਪਾ ਜੀ?
ਬਹੁਤ ਗਰਮੀ ਸੀ।
ਗਾਇਸ, ਕੱਲ ਪਾਪਾ ਜੀ ਗਏ ਸੀਗੇ ਜਾਗਰਣ ਤੇ, ਉੱਥੇ ਪਾਪਾ ਜੀ ਨੇ ਸ਼ੋਟ ਲਏ, ਤੁਹਾਨੂੰ ਮੈਂ ਸ਼ੋਟ ਦਿਖਾਉਣਾ।
ਤੁਸੀਂ ਸ਼ੋਰਟ ਦੇਖੇ ਹੋਣੇ, ਕਿੱਦਾਂ ਦੇ ਲੱਗੇ ਤੁਸੀਂ ਮੈਨੂੰ ਕਮੈਂਟ ਵਿੱਚ ਦੱਸ ਦਿਓ। ਗਾਇਸ, ਕੱਲ ਪੰਜਾਬੀ ਦਾ ਐਗਜ਼ਾਮ ਆ ਤੇ ਬਾਅਦ ਵਿੱਚ ਗਾਇਸ ਅੱਜ ਤੋਂ 23 ਤਰੀਕ ਤੱਕ ਲਗਾਤਾਰ ਐਗਜ਼ਾਮ ਆ ਤੇ 23 ਤਰੀਕ ਨੂੰ ਲਾਸਟ ਦਾ ਐਗਜ਼ਾਮ ਹੈਗਾ ਆ ਐਸਐਸਟੀ ਦਾ, ਲਾਸਟ ਦਾ ਐਗਜ਼ਾਮ ਹੈ ਐਸਐਸਟੀ ਦਾ। ਤੇ ਜਦੋਂ ਗਾਇਸ ਐਗਜ਼ਾਮ ਖਤਮ ਹੋ ਗਿਆ, ਜਦੋਂ ਮੈਂ ਘਰੇ ਆਉਂਗਾ ਤੇ ਮੈਂ ਇਹ vlog ਬਣਾਉਂਗਾ, ਠੀਕ ਆ ਪਾਪਾ ਜੀ? ਗਾਇਸ, ਪਾਪਾ ਜੀ ਨੂੰ ਵੀ ਆਈਡੀਆ ਹੋ ਗਿਆ ਹੋਣਾ ਵਲੋਗਿੰਗ ਕਿੱਦਾਂ ਕਰੀਦੀ ਆ, ਹਨਾ ਪਾਪਾ ਜੀ? ਥੋੜਾ ਬਹੁਤਾ
ਕਾਫੀ ਹੋ ਗਿਆ, ਬੋਲਣ ਦਾ ਬਹੁਤ ਐਕਸਪੀਰੀਅੰਸ ਹੋ ਗਿਆ ਕੈਮਰੇ ਮੂਹਰੇ।
ਇੱਦਾਂ ਐਕਸਪੀਰੀਅੰਸ ਵੱਧਦਾ ਰਹਿੰਦਾ ਆ। ਗਾਇਸ, ਜਦੋਂ ਛੁੱਟੀਆਂ ਹੋ ਗਈਆਂ ਤੇ ਛੁੱਟੀਆਂ ਵਿੱਚ ਬਹੁਤ ਇੰਟਰਸਟਿੰਗ vlogs ਆਉਣ ਵਾਲੀਆਂ ਆ। ਅਸੀਂ ਅਲੱਗ-ਅਲੱਗ ਜਗ੍ਹਾ ਤੇ ਜਾਵਾਂਗੇ ਤੇ vlog ਅਪਲੋਡ ਕਰਿਆ ਕਰਾਂਗੇ, ਹਨਾ ਪਾਪਾ ਜੀ?
ਠੀਕ ਆ।
ਤੁਸੀਂ ਜੁੜੇ ਰਹੀਓ yatish Kaler vlogs ਦੇ ਨਾਲ। ਗਾਇਸ, ਮੰਮੀ ਜੀ ਨੇ ਭਾਂਡੇ ਧੋਣ ਵਾਲੀ ਜਾਲੀ ਲਈ ਆ। ਹਾਂ ਦੇਖੋ ਗਾਇਸ, ਮੰਮੀ ਜੀ ਹੁਣ ਵਧੀਆ ਤਰੀਕੇ ਨਾਲ ਨਹੀਂ ਹੋਣ ਲੱਗੀ ਪਹਿਲਾਂ।
ਹਾਂ, ਵਧੀਆ ਬਹੁਤ ਹੁੰਦੀ, ਭਾਂਡੇ ਬਹੁਤ ਵਧੀਆ ਧੋ ਹੁੰਦੇ ਨਾ, ਵਧੀਆ ਆ ਇਹ।
ਕੋਈ ਆਇਆ ਹੈ, ਦੇਖੀਏ ਕੌਣ ਆਇਆ। ਮਾਨਵੀ ਆਈ ਆ। ਹਾਂ ਦੇਖੋ ਗਾਇਸ, ਮਾਨਵੀ ਆ ਕੇ ਬਹਿ ਗਈ ਆ। ਮਾਨਵੀ, ਪਾਪਾ ਜੀ
ਹੱਥ ਦੀ ਕੌਲੀ ਬਣਾਈ ਆ,
ਦਿਖਾਈ। ਹਾਂ ਦੇਖੋ ਗਾਇਸ,
ਹੱਥ ਦੀ ਕੌਲੀ ਬਣਾਈ। ਮੈਂ ਮਰ ਵੀ ਇਹਦੇ ਸਬਜ਼ੀ ਵੀ ਇੱਥੇ ਪਾ ਖਾਂਦੀ ਹੁੰਦੀ ਜਾਂ ਰੋਟੀ ਖਾਂਦੀ ਹੁੰਦੀ ਏਦਾਂ ਏਦਾਂ ਉਹਨੂੰ ਲੱਗਦਾ ਆ।
ਹਾਂ ਦੇਖੋ ਗਾਇਸ।
ਇਹ ਰੋਟੀ ਵੀ ਏਦਾਂ ਹੀ ਖਾਂਦੀ ਹੈ ਯਾਦੀ, ਜੇ ਦਾਲ ਸਬਜ਼ੀ ਇੱਥੇ ਪਾ ਲੈਂਦੀ।
ਸਕੂਲੇ ਵੀ ਦਿਖਾਨੀ। ਗਾਇਸ, ਪਾਪਾ ਜੀ, ਦੀਪੂ, ਮਾਨਵੀ ਤੇ ਮੰਮੀ ਜੀ ਬੈਠੇ ਆ ਤੇ ਮੈਂ ਵੀ ਬੈਠਾ ਆ। ਗਾਇਸ, ਪਾਪਾ ਜੀ ਕਹਿੰਦੇ ਪਏ ਸੀਗੇ ਕਿ ਅੱਜ ਸ਼ੈੱਡ 'ਚ ਪੈਣਾ ਏਸੀ ਲਾ ਕੇ, ਪਰ ਗਾਇਸ ਮੰਮੀ ਜੀ ਮੰਨਣ ਨਹੀਂ ਦੇ। ਨਹੀਂ ਪੈਣਾ ਮੰਮੀ ਜੀ? ਕਿਉਂ?
ਨਹੀਂ, ਨੀਂਦ ਆਉਂਦੀ ਮੈਨੂੰ ਏਸੀ।
ਕੱਲ ਤੁਸੀਂ ਤਾਂ ਕਹਿੰਦੇ ਗਰਮੀ ਬੜੀ ਆ, ਨੀਂਦ ਨਹੀਂ ਆਉਂਦੀ।
ਕੂਲਰ ਥੱਲੇ ਹੀ ਆਉਣੀ ਨੀਂਦ।
ਨਾ ਕੂਲਰ ਤੇ ਨਹੀਂ ਨੀਂਦ ਆਉਣੀ।
ਚੱਲ ਕੋਈ ਨੀ, ਏਸੀ ਪੈ ਜਾਵਾਂਗੇ।
ਪੈਣਾ ਆ।
ਕੋਈ ਨੀ, ਦੇਖ ਲਵਾਂਗੇ।
ਨਾ ਇੱਕ ਚੀਜ਼ ਦੱਸੋ ਨਾ।
ਕੋਈ ਨੀ, ਦੇਖ ਲਵਾਂਗੇ ਪੈ ਹੁੰਦਾ ਕਿ ਨਹੀਂ ਪੈ ਹੁੰਦਾ।
ਪਾਪਾ ਜੀ ਤੁਸੀਂ ਦੱਸੋ।
ਮੈਂ ਕਹਿੰਦਾ ਪੈਂਦੀ ਆ, ਗਰਮੀ ਬਹੁਤ ਲੱਗਦੀ ਯਾਰ ਕਿ ਨਹੀਂ?
ਦੱਸੋ ਮੰਮੀ ਜੀ, ਇੱਕ ਚੀਜ਼ ਦੱਸੋ। ਪੈਰ
ਕੋਈ ਨੀ, ਪੈ ਜਾਵਾਂਗੇ, ਹੋਰ ਦੱਸ।
ਗਾਇਸ ਦੇਖੋ ਕੌਣ ਆਇਆ, ਖਤਰੋਂ ਕਾ ਖਿਲਾੜੀ।
ਖਤਰੋਂ ਦਾ ਖਿਲਾੜੀ ਵੀ ਆ ਗਿਆ ਆ।
ਦੀਪੂ ਤੋਂ ਆਇਆ, ਦੀਪੂ ਤੋਂ ਹੀ ਆ ਸਿੱਧਾ ਹੀ।
ਗਾਇਸ, vansh ਤੇ ਮੁਸਕਾਨ ਆ ਕੇ ਬਹਿ ਗਏ ਆ ਸੈਟਅਪ 'ਚ। ਹੁਣ ਦੇਖੋ ਗਾਇਸ, ਮੰਮੀ ਜੀ, ਮਾਨਵੀ, ਦੀਪੂ, vansh, ਮੁਸਕਾਨ, ਪਾਪਾ ਜੀ ਤੇ ਮੈਂ। ਹੋਰ ਫੇਰ vansh ਕਿੱਦਾਂ? ਠੀਕ ਆ। vansh ਕਹ ਹੈਲੋ ਗਾਇਸ, ਇੱਧਰ ਕਹੋ। vansh ਕਹੋ ਹੈਲੋ ਗਾਇਸ, ਸਬਸਕ੍ਰਾਈਬ ਕਰੋ। ਹੈਂ, ਇੱਦਾਂ ਕਰ ਦੋ ਯਾਰ, ਇੱਦਾਂ ਇੱਦਾਂ ਕਰ ਦੋ, ਇੱਦਾਂ। ਹਾਂ, ਕਹਿ ਲਾਈਕ ਕਰੋ, ਲਾਈਕ ਕਰੋ। ਹਾਂ ਦੇਖੋ ਗਾਇਸ, ਆਹੋ ਗਾਇਸ, ਦੇਖਿਓ ਇਹਦਾ ਭੰਗੜਾ। vansh ਭੰਗੜਾ ਪਾ ਦੇ।
ਚਾ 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 ਸਹੀ ਕਰ ਪਾ।
ਚਲੋ ਗਾਇਸ, ਤੁਹਾਨੂੰ ਮੈਂ ਤਾਂ ਭੰਗੜਾ ਦਿਖਾਉਣਾ। vansh ਭੰਗੜਾ ਪਾ ਦੇ, ਭੰਗੜਾ, ਭੰਗੜਾ ਪਾ ਦੇ।
ਚੱਲ ਇੱਥੇ ਪਾ ਦੇ, ਇੱਥੇ ਪਾ ਦੇ।
ਆਹੋ ਇੱਥੇ ਪਾ ਦੇ, ਪਰ ਡਿੱਗ ਨਾ ਜਮੀ। ਭੰਗੜਾ ਪਾ ਦੇ ਓਏ।
ਪਾ ਭੰਗੜਾ, ਭੰਗੜਾ ਪਾ।
ਭੰਗੜਾ ਕਾਤੇ ਪਾਵੇ ਵਿਚਾਰਾ, ਹੁਣ ਕੋਈ ਗਾਣਾ ਤਾਂ ਲੱਗਾ ਨਹੀਂ, ਨਾ ਕੋਈ ਬੀਟ ਲੱਗੀ ਹੈ। ਉਹਦੇ ਗੱਲਾਂ 'ਚ ਹੀ ਪਾਈ ਜਾਵੇ ਭੰਗੜਾ ਉਹ।
ਏਦਾਂ ਹੀ ਪਾ ਲੈਂਦਾ ਭੰਗੜਾ ਉਹ।
ਚੱਲ ਗੱਲਾਂ ਤੇ ਭੰਗੜਾ ਪਾ ਦੇ, ਗੱਲਾਂ ਤੇ ਕਿੱਦਾਂ ਭੰਗੜਾ ਪਾਊਗਾ? ਪਾ ਦੇ।
ਭੰਗੜਾ ਪਾ ਦੇ, ਭੰਗੜਾ ਪਾ ਦੇ। ਲੈ ਆ ਕੀ ਕਰਨ ਲੱਗ ਜਾਂਦਾ, ਰੁੜਨ ਲੱਗ ਜਾਂਦਾ।
ਉਹ ਪਿੱਛੇ ਦੇ ਕੀ ਹੋ ਗਿਆ?
ਕੀ ਹੋਇਆ, ਕੀ ਹੋਇਆ,
ਓਏ ਆ ਕੀ ਓਏ? ਆ ਨਵੇਂ ਡਿਜ਼ਾਈਨ ਦੀ ਪੈਂਟ ਦੇਖੋ ਦੀ।
ਆ ਕੀ ਹੋਇਆ, ਆ ਕੀ ਹੋਇਆ ਵੇ?
ਆ ਕੀ ਹੋ ਗਿਆ ਓਏ?
ਅਵੇ ਆਏ ਆਏ vansh ਬੇਇੱਜ਼ਤੀ।
ਓਏ ਓਏ,
ਹਾਂ ਦੇਖੋ ਇਸ ਮਾਰਨ ਦਿਆ।
ਉਹ ਖਿੱਲਰ ਗਿਆ ਓਏ। ਓਏ ਲੜਾਈ ਹੋ ਗਈ, ਲੜਾਈ ਹੋ ਗਈ।
ਓਏ ਓਏ ਓਏ,
ਛੱਡ ਦੇ ਦੀਪੂ, ਛੱਡ ਦੇ। ਲੜਾਈ ਹੋ ਗਈ, ਲੜਾਈ ਹੋ ਗਈ। ਓਏ ਲੜਾਈ।
ਹੋਰ ਆ ਦੇਖੋ ਇਸ ਲੜ ਗਏ।
ਓਏ ਇਹ ਹੌਲੀ, ਤੂੰ ਤੇ ਹੌਲੀ ਮਾਰਦਾ ਉਹਦੇ।
ਉਹ ਦੇ, ਉਹ ਦੇ, ਉਹ ਦੇ।
ਮੰਨੇ ਤੂੰ ਨਾ ਮਾਰ ਉਹਦੇ। ਓਏ
ਓਏ ਓਏ
ਓਏ,
ਓਏ, ਆ ਦੇਖੋ ਗਾਇਸ।
ਛੱਡੋ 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 ਛੱਡੋ, ਬਸ ਛੱਡ ਦੇ, ਛੱਡ ਦੇ, ਬਸ ਗੱਲ ਖਤਮ ਕਰ ਦੇ, ਗੱਲ ਖਤਮ ਕਰ ਦੇ।
ਗਾਇਸ, vansh ਦਾ ਤੁਹਾਨੂੰ ਮੈਂ ਨਿਊ pajama ਦਿਖਾਉਣਾ। ਆ ਦੇਖੋ ਗਾਇਸ।
ਇਹ ਅੱਗੇ ਆਪ ਰੱਖਿਆ, ਹਵਾ ਹਵਾ ਵਾਲੀ, ਹਵਾ ਹਵਾ ਵਾਲੀ ਰੱਖਿਆ।
ਆਏ ਆਏ vansh, ਹਾਂ
ਦਿਖਾ ਤਾਂ ਮੱਝ ਮੈਨੂੰ ਵੀ ਦਿਖਾ ਤਾਂ, ਦਿਖਾਈ ਦਾ। ਉੱਦਾਂ ਹੀ ਕਰਦੇ, ਉੱਦਾਂ ਹੀ ਕਰਦੇ, ਦਿਖਾ ਤਾਂ।
ਉਹਦੀ ਕਰ ਦੇ।
ਹਵਾ ਵਾਲੀ ਰੱਖਿਆ ਇਹ। ਇਹ ਕਿੱਥੋਂ ਸਮਾਇਆ ਇਹ? ਹੈਂ?
ਹਾਂ ਦੇਖੋ ਇਸ ਮਾਰਨ ਦਿਆ। ਓਏ
ਉਹ ਗੁੱਚੇ ਹੋ ਗਿਆ, ਗੁੱਚੇ ਹੋ ਗਈ, ਗੁੱਚੇ ਹੋ ਗਈ।
ਆਏ ਆਏ vansh, ਆ ਕੀ ਸੀਗਾ? ਗਾਇਸ, ਅੱਜ ਜੋ ਹੋਇਆ, ਅੱਜ ਬਹੁਤ ਫਨੀ ਡੇ ਸੀਗਾ ਅੱਜ। vansh ਗਾਇਸ, ਅੱਜ ਇਹਨੇ ਨਵਾਂ pajama ਲਾਂਚ ਕੀਤਾ। ਇਹ ਨਿਊ pajama ਲਾਂਚਡ ਬਾਏ vansh।
ਚਲੋ ਉਹਦੇ ਆਪਾਂ, ਚਲੋ ਉਹਦੇ।
ਆਓ ਦੇਖੋ ਗਾਇਸ।
ਐਂਡ ਕਰ ਦਈਏ, ਐਂਡ ਕਰੀਏ।
ਏਦਾਂ ਕਰਦੇ, ਏਦਾਂ ਕਰਦੇ vansh, ਏਦਾਂ ਕਰਦੇ।
ਐਂਡ ਕਰ ਦਈਏ, ਐਂਡ ਕਰ ਦਈਏ ਫਿਰ।
ਮੁਸਕਾਨ ਤੂੰ ਇੱਥੇ ਆ ਜਾ, ਮੁਸਕਾਨ ਦੇ ਸਰਾਣੇ ਤੇ ਬਹਿ ਜਾ ਇੱਥੇ।
ਮੁਸਕਾਨ, ਇਹ ਤੁਸੀਂ ਸਰਾਣੇ ਤੇ ਬਹਿਓ।
ਮੁਸਕਾਨ ਇੱਥੇ ਬੈਠ ਤੂੰ। ਚੱਲ ਫਿਰ ਤੂੰ ਵੀ ਬਹਿ ਜਾ, ਚੱਲ ਤੂੰ ਵੀ ਬਹਿ ਜਾ, ਇੱਥੇ ਬਹਿ ਜਾ।
ਚਲੋ ਗਾਇਸ, ਚਲੋ ਐਂਡ ਕਰੀਏ vlog ਦਾ।
ਹਾਂ।
ਚਲੋ ਕਰੀਏ ਐਂਡ।
ਹੋਰ ਹੋਰ ਹੋਰ।
ਚਲੋ ਇਹਦਾ ਉਹ ਦੇਖੋ ਇਸ ਮੰਚ ਦਾ ਮੰਚ ਤੇ ਮੁਸਕਾਨ ਤੇ ਕਰਨ ਦੇ। ਚਲੋ ਗਾਇਸ, ਇਸ ਦੇ ਨਾਲ ਹੀ ਹੁਣ ਮੈਂ ਇਸ vlog ਦਾ ਕਰਦਾ ਐਂਡ। ਕੀ ਹੋਇਆ? ਨਾਲ ਹੀ ਹੁਣ ਮੈਂ ਇਸ vlog ਦਾ ਕਰਦਾ ਐਂਡ। ਕੀ ਹੋਇਆ? ਉਹ ਪਾਪਾ ਜੀ ਡੱਕੇ, ਉਹ ਦੇਖੋ ਗਾਇਸ।
ਆਹ ਦੇ ਕਿੱਦਾਂ ਹੱਸਦਾ ਓਏ।
ਆਹ ਦੇਖੋ ਗਾਇਸ, ਪਾਪਾ ਜੀ ਡਿੱਗ ਗਏ। ਹਾਂ, ਉੱਠ ਵੀ ਗਏ। ਮੈਂ ਠਾਲਣ ਜੋ ਲਾਏਗਾ ਮੈਨੂੰ ਕਹਾ।
ਇਹ ਨਾ ਪਾਈ, ਇਹ ਨਾ ਪਾਈ ਸੀਨ।
ਕਿਉਂ?
ਤੂੰ ਆ ਗਈ ਓਏ।
ਇਹੀ ਤਾਂ ਬੋਣਾ ਸੀਨ ਹੈ, ਫਨੀ ਸੀਨ ਆ ਇਹ।
ਚੱਲ।
ਚਲੋ ਗਾਇਸ, ਇਸ ਦੇ ਨਾਲ ਹੀ ਹੁਣ ਮੈਂ ਇਸ vlog ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ
ਚੱਲ ਦੁਬਾਰਾ ਦੁਬਾਰਾ ਦੁਬਾਰਾ।
ਚਲੋ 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 ਗਾਇਸ, ਇਸ ਦੇ ਨਾਲ ਹੀ ਹੁਣ ਮੈਂ ਇਸ vlog ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਗਾਇਸ ਨੈਕਸਟ vlog ਦੇ ਵਿੱਚ। ਧੰਨਵਾਦ ਜੀ।
Bye
bye bye. Guys, ਪਾਪਾ ਜੀ, ਦੀਪੂ, ਮਾਨਵੀ ਤੇ ਮੰਮੀ ਜੀ ਬੈਠੇ ਆ ਸਾਡਾ ਪਿੱਛੇ ਦੇ ਨਾਲ ਮੈਂ ਵੀ ਆ। ਗਾਇਸ, ਪਾਪਾ ਜੀ ਕਹਿੰਦੇ ਪਏ ਸੀਗੇ ਕਿ ਅੱਜ ਏਸੀ ਵਿੱਚ ਪੈਣਾ।